ਅੱਜ ਸਵੇਰੇ ਲੁਧਿਆਣੇ ਤੋਂ ਲਖਨਊ ਜਾ ਰਹੀ ਰੇਲ ਗੱਡੀ ਵਿੱਚ ਸਮਰਾਲਾ ਰੇਲਵੇ ਸਟੇਸ਼ਨ ਤੋਂ ਪਹਿਲਾਂ ਪਿੰਡ ਲਲਕਰਾ ਵਿੱਚ ਚਲਦੀ ਰੇਲ ਗੱਡੀ 'ਚ ਇੱਕ ਔਰਤ ਨੇ ਬੱਚੇ ਨੂੰ ਜਨਮ ਦਿੱਤਾ। ਔਰਤ ਵੱਲੋਂ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਰੇਲ ਗੱਡੀ ਸਮਰਾਲਾ ਰੇਲਵੇ ਸਟੇਸ਼ਨ ਤੇ ਰੁਕੀ ਤੇ ਸਮਰਾਲਾ ਰੇਲਵੇ ਸਟੇਸ਼ਨ ਤੋਂ ਐਂਬੂਲੈਂਸ ਦੁਆਰਾ ਔਰਤ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ, ਜਿੱਥੇ ਬੱਚੇ ਦਾ ਅਤੇ ਮਾਂ ਦਾ ਡਾਕਟਰਾਂ ਦੇ ਵੱਲੋਂ ਚੈੱਕਅਪ ਕੀਤਾ ਗਿਆ ਤੇ ਬੱਚਾ ਤੇ ਜੱਚਾ ਦੋਨੋਂ ਸਵਸਥ ਪਾਏ ਗਏ। ਔਰਤ ਦੇ ਪਤੀ ਅੰਕੁਰ ਨੇ ਦੱਸਿਆ ਹੈ ਕਿ ਉਸ ਦੀ ਗਰਭਵਤੀ ਪਤਨੀ ਦੋਵੇਂ ਲੁਧਿਆਣਾ ਤੋਂ ਲਖਨਊ ਜਾ ਰਹੇ ਸਨ ਤੇ ਉਸ ਦੀ ਪਤਨੀ, ਜਿਸ ਦਾ ਕਿ ਅੱਠਵਾਂ ਮਹੀਨਾ ਚੱਲ ਰਿਹਾ ਸੀ, ਰੇਲ ਗੱਡੀ ਦੇ ਵਿੱਚ ਹੀ ਇੱਕਦਮ ਉਸ ਨੂੰ ਦਰਦ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉਸ ਨੇ ਬੱਚੇ ਨੂੰ ਉੱਥੇ ਹੀ ਜਨਮ ਦੇ ਦਿੱਤਾ। ਇਸ ਸੰਬੰਧੀ ਸਰਕਾਰੀ ਹਸਪਤਾਲ ਦੇ ਡਾਕਟਰ ਪ੍ਰਭਜੋਤ ਸਿੰਘ ਨੇ ਵੀ ਦੱਸਿਆ ਕਿ ਔਰਤ ਨੇ ਚਲਦੀ ਰੇਲ ਗੱਡੀ 'ਚ ਲੜਕੇ ਨੂੰ ਜਨਮ ਦਿੱਤਾ ਹੈ। ਔਰਤ ਦਾ ਨਾਮ ਸੋਨਮ ਦੱਸਿਆ ਜਾ ਰਿਹਾ, ਉਸ ਦੇ ਲੜਕੇ ਦਾ ਵਜ਼ਨ ਦੋ ਕਿਲੋ ਹੈ। ਸਮਰਾਲਾ ਵਿੱਚ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਦੀ ਦੇਖਰੇਖ ਚੱਲ ਰਹੀ ਹੈ ਤੇ ਬੱਚਾ ਤੇ ਜੱਚਾ ਦੋਵੇਂ ਠੀਕ ਨੇ।
ਕੀ ਨਾਮ ਹੈ ਤੁਹਾਡਾ?
अंकुल भारती।
क्या बात हुई है, बोल रहे हैं कि आपकी वाइफ को हॉस्पिटल डिलीवरी हुई है, वो चलती ट्रेन हुई है, कैसे?
हाँ जी सर, अपना ये जो समराला स्टेशन है उससे पहले ही पहले हो गई, तो उसमें थ्री लेडीज़ उन्होंने हेल्प करी। उसके बाद में जो वहाँ पे जो टीसी था उसने फिर उधर कांटेक्ट किया, फिर उन्होंने एम्बुलेंस मंगा दी वहीं से।
वाइफ का नाम क्या है?
सोनम।
कितना मंथ चल रहा था?
अभी आठवां महीने चल रहा है।
कहाँ से कहाँ ट्रैवल कर रहे थे आप?
लुधियाना से लखनऊ।
लुधियाना से लखनऊ।
हाँ जी।
और अब बच्चा और माँ ठीक है?
हाँ जी।
ट्रेन में कोई सेफ्टी मिली आपको इसके अलावा?
हाँ जी, अपना इसके अलावा बस हेल्प।
या लोगों के लोगों ने सहायता की, इसके अलावा कोई ट्रेन में सेफ्टी मिली?
हाँ जी, हाँ जी। नहीं, और कुछ नहीं।
ਕੀ ਨਾਮ ਤੁਹਾਡਾ?
ਮੈਂ ਡਾਕਟਰ ਪ੍ਰਭਜੋਤ ਸਿੰਘ, ਐਮਰਜੈਂਸੀ ਮੈਡੀਕਲ ਅਫਸਰ।
ਕਰ ਰਹੇ ਕੋਈ ਮਾਮਲਾ ਆਇਆ, ਕਹਿੰਦੇ ਕਿ ਰੇਲਵੇ ਸਟੇਸ਼ਨ ਰੇਲਵੇ ਦੇ ਵਿੱਚ ਚੱਲ ਰਹੀ ਇੱਕ ਅੱਧੀ ਨੇ ਡਿਲੀਵਰੀ ਤੇ ਹਸਪਤਾਲ ਲੈ ਕੇ ਆਇਆ ਸਮਾਨ ਹਸਪਤਾਲ।
ਹਾਂਜੀ, ਅੱਜ ਸਵੇਰੇ ਸੱਤ ਵਜੇ ਸਾਡੇ ਕੋਲ ਪੇਸ਼ੈਂਟ ਆਇਆ ਜੀ। ਆਲਰੇਡੀ ਡਿਲੀਵਰੀ ਹੋ ਚੁੱਕੀ ਸੀ, ਰੇਲਵੇ ਟ੍ਰੇਨ ਦੇ ਵਿੱਚ ਹੀ ਡਿਲੀਵਰੀ ਹੋ ਚੁੱਕੀ ਸੀ। ਅੱਠਵਾਂ ਮਹੀਨੇ ਦੀ ਪ੍ਰੈਗਨੈਂਟ ਸੀ ਲੇਡੀ। ਮੇਲ ਬੱਚਾ ਹੋਇਆ, ਦੋ ਕਿਲੋ weight ਹੈ ਜੀ ਉਹਦਾ। ਜੱਚਾ ਤੇ ਬੱਚਾ ਦੋਨੇ ਤੰਦਰੁਸਤ ਨੇ। ਡਿਲੀਵਰੀ ਟ੍ਰੇਨ 'ਚ ਹੀ ਹੋ ਗਈ ਸੀ, ਸਾਡੇ ਕੋਲ ਨਹੀਂ ਹੋਈ।
ਨਾਮ ਕੀ ਪੇਸ਼ੈਂਟ ਦਾ?
ਅਹ ਮਾਤਾ ਦਾ ਨਾਮ ਹੈਗਾ ਜੀ ਸੋਨਮ। ਹਾਂਜੀ।
ਇਹ ਪਤਾ ਲੱਗਿਆ ਵੀ ਕਿੱਥੇ ਜਾ ਰਹੇ ਸੀ ਡਰਾਈਵਰ ਵਗੈਰਾ?
ਇਹ ਲੁਧਿਆਣੇ ਤੋਂ ਜਾ ਰਹੇ ਸੀ ਜੀ।
Bureau report, the seven News India.